ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਆਪਣਾ ਫਾਸਟਲੀ ਆਰਡਰ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਜੇ ਤੁਸੀਂ ਮਤਲਬ ਕੋਈ ਵੀ ਸੂਟ ਦਾ ਆਰਡਰ ਦੇਣਾ ਗਾ, ਆਪਣਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ 8557905009 ਤੇ ਜਾ ਕੇ ਤੁਸੀਂ ਕੋਈ ਵੀ ਪਾਰਟੀ ਵੇਅਰ ਲਹਿੰਗੇ, ਸ਼ਰਾਰੇ, ਗਰਾਰੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਸੂਟ, ਤਾਂ ਤੁਸੀਂ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ। ਜਿਹੜਾ ਮੇਰੇ ਪਹਿਲਾ ਸੂਟ ਪਾਇਆ ਹੋਇਆ, ਇਹ ਟੈਬੀ ਲਾਈਨਿੰਗ ਦਾ ਸੂਟ ਹੈਗਾ ਤੇ ਨਾਲ ਹੀ ਆਪਾਂ ਰੱਖਿਆ ਟੈਬੀ ਦਾ ਦੁਪੱਟਾ ਲਾਈਨਿੰਗ ਦਾ। ਇਸ ਤਰ੍ਹਾਂ ਆਪਾਂ ਰੱਖੀ ਹੈ ਟਾਈ ਐਂਡ ਡਾਈ ਤੇ ਲੇਸ ਦੀ ਆਪਾਂ ਜਿਸ ਤਰ੍ਹਾਂ ਸ਼ਰਟ ਤੇ ਲੇਸ ਲੱਗੀ ਹੋਈ ਆ, ਉਸ ਤਰ੍ਹਾਂ ਆਪਾਂ ਦਿੱਤੀ ਹੈਗੀ ਫਿਨਿਸ਼ਿੰਗ। ਠੀਕ ਹੈ ਜੀ, ਸੇਮ ਕਲਰ ਨਹੀਂ ਅਵੇਲੇਬਲ ਹੋਊਗਾ, ਤੁਸੀਂ ਹੋਰ ਕਲਰ ਦੇ ਵਿੱਚ ਸੂਟ ਆਪਣਾ ਰੈਡੀ ਕਰਵਾ ਸਕਦੇ ਹੋਗੇ। ਮੈਂ ਇਹ ਸੂਟ ਪਲਾਜ਼ੋ ਨਾਲ ਕਰਵਾਇਆ ਹੈਗਾ, ਤੁਸੀਂ ਸਲਵਾਰ ਨਾਲ ਜਿੱਦਾਂ ਮਰਜ਼ੀ ਰੈਡੀ ਕਰਵਾ ਲਓ। ਪ੍ਰਾਈਸ ਇਹਨਾਂ ਦਾ ਹੈਗਾ ਜੀ 2000। ਕਾਫੀ ਡਿਮਾਂਡ ਤੇ ਸੂਟ ਸੀਗੇ, ਬਹੁਤ ਜ਼ਿਆਦਾ ਸੇਲ ਹੋਏ ਨੇਗੇ ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ, ਤੁਸੀਂ ਸੂਟ ਲੈ ਸਕਦੇ ਹੋ ਆਪਣੇ ਕੋਲ। ਦੇਖੋ, ਫਟਾਫਟ ਆਪਣਾ ਆਰਡਰ ਦੇ ਦਿਆ ਕਰੋ, ਫਿਰ ਬਹੁਤ ਸਾਰੀਆਂ ਭੈਣਾਂ ਰਹਿ ਜਾਂਦੀਆਂ ਨੇਗੀਆਂ ਵੀ ਸਾਨੂੰ ਸੂਟ ਨਹੀਂ ਮਿਲਿਆ ਹੈਗਾ। ਤੇ ਤੁਸੀਂ ਦੇਖੋ, ਆਹ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ। ਇਹ ਤੇ ਤੁਸੀਂ ਰੱਖ ਸਕਦੇ ਹੋਗੇ ਲੈਮਨ ਕਲਰ ਦੀ ਲੈਸ, ਬਾਟਮ ਵੀ ਇਹਦੀ ਹੈਗੀ ਹੈਗੀ ਲੈਮਨ। ਥੋੜਾ ਜਿਹਾ ਕੈਮਰੇ ਦੇ ਵਿੱਚ ਕਲਰ ਨੂੰ ਇਗਨੋਰ ਕਰਿਓ, ਥੋੜਾ ਜਿਹਾ ਫਰਕ ਪੈ ਜਾਂਦਾ ਹੁੰਦਾ ਹੈਗਾ ਕੈਮਰੇ 'ਚ ਕਲਰ ਦਾ। ਠੀਕ ਹੈ ਜੀ, ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਸਿਲਾਈ ਵੀ ਕਰਵਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਵਾਉਣਾ ਹੈਗਾ, ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਦੇਖੋ, ਮੈਂ ਵੀ ਗਰਮੀ ਦੇ ਵਿੱਚ ਵੀਅਰ ਕੀਤਾ ਹੋਇਆ। ਬਾਕੀ ਅੱਗੇ ਜਿਹੜਾ ਮੌਸਮ ਹੈਗਾ, ਸਾਰਾ ਲਾਈਨਿੰਗ ਵਾਲੇ ਸੂਟ ਪੈਣਗੇ, ਤਾਂ ਤੁਸੀਂ ਬੇਫਿਕਰ ਹੋ ਕੇ ਇਹ ਸੂਟ ਤੁਸੀਂ ਲੈ ਸਕਦੇ ਹੋਗੇ। ਪਹਿਲਾ ਸੂਟ ਸੀਗਾ ਇਹ ਜੀ। ਕਲਰ ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ, ਕਲਰ ਤੋਂ ਮੈਂ ਡਿਟੇਲ ਸਾਰੀ ਦੱਸ ਚੁੱਕੀ ਹੈਗੀ। ਤੇ ਆਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ ਪ੍ਰਿੰਟਿੰਗ। ਦੋ ਦੋ ਸੂਟ ਅਵੇਲੇਬਲ ਨੇਗੇ, ਕਾਫੀ ਡਿਮਾਂਡ ਆਉਂਦੀ ਹੈ ਭੈਣਾਂ ਦੀ ਤੇ ਆਪਾਂ ਦੁਬਾਰਾ ਲੈ ਕੇ ਆਏਂਗੇ ਸਟਾਕ।
ਆਪਣੇ ਕੋਲੇ ਵਧੀਆ ਦੇ ਵਿੱਚ ਹੈਗਾ। ਹੁਣ ਇਹ ਏਕੇ ਵਾਲਿਆਂ ਨੇ ਵੀ ਟੈਬੀ ਦੇ ਵਿੱਚ ਐਵੇਂ ਦਾ ਉਹ ਕਰਤਾ, ਕਾਪੀ ਕਰਤੀ। ਉਹ ਥੋੜੇ ਜਿਹੇ ਜਿਹੜੇ ਸੂਟ ਨੇਗੇ ਸਸਤੇ ਹੋਣਗੇ, ਪਰ ਆਪਣੇ ਤਾਂ ਸੂਟ ਬ੍ਰਾਂਡ ਦੇ ਨੇਗੇ। ਦੇਖੋ ਜੀ, ਤੁਹਾਨੂੰ ਸਟੱਫ ਤੋਂ ਹੀ ਪਤਾ ਲੱਗ ਜੂਗਾ ਤੇ ਤੁਹਾਨੂੰ ਪ੍ਰਿੰਟਿੰਗ ਤੋਂ ਵੀ ਪਤਾ ਲੱਗ ਜੂਗਾ। ਏਕੇ ਵਾਲੇ ਜਿਹੜੇ ਵੀ ਪ੍ਰਿੰਟ ਕਰਦੇ ਨੇਗੇ, ਉਹਨਾਂ ਦੀ ਪ੍ਰਿੰਟਿੰਗ ਜ਼ਿਆਦਾ ਸੋਹਣੀ ਨਹੀਂ ਹੁੰਦੀ ਹੈਗੀ। ਜਿੰਨਾ ਬ੍ਰਾਂਡ ਜ਼ਿਆਦਾ ਵਧੀਆ ਹੋਊਗਾ, ਉਹਨਾਂ ਦੀ ਪ੍ਰਿੰਟਿੰਗ ਜ਼ਿਆਦਾ ਵਧੀਆ ਹੋਊਗੀ। ਇਹ ਆਪਣੇ ਕੋਲੇ ਚਿਨਾਰ ਟੈਬੀ ਦੇ ਵਿੱਚ ਸੂਟ ਨੇਗੇ, ਏਕੇ ਦੇ ਨਹੀਂ ਹੈਗੇ ਤੇ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈਗੀ। ਮੈਂ ਖੁਦ ਪਾਇਆ ਹੋਇਆ ਹੈਗਾ ਸੂਟ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਇਹ ਰਹੂਗੀ ਜੀ ਬਾਟਮ। ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਬਾਟਮ ਤੇ ਵਰਕ ਕਰਵਾ ਸਕਦੇ ਹੋ। ਆਪਣੇ ਕੋਲੇ ਬਹੁਤ ਜ਼ਿਆਦਾ ਸੇਲਿੰਗ ਹੈ ਸਟਾਕ ਦੀ। ਇੰਨਾ ਕੁ ਲਾਈਟ weight ਕੱਪੜਾ ਜਿੰਨਾ ਵੀ ਤੁਸੀਂ ਕਹਿ ਦਿਓ।
530।
ਤੇ ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਕਈ ਭੈਣਾਂ ਡਾਰਕ ਕਲਰ ਦੀਆਂ ਸ਼ੌਕੀਨ ਹੁੰਦੀਆਂ ਨੇਗੀਆਂ, ਤਾਂ ਤੁਸੀਂ ਲੈ ਸਕਦੇ ਹੋਗੇ ਇਹ ਵਾਲਾ ਸੂਟ। ਕਈ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤਾਂ ਤੁਸੀਂ ਹਨਾ ਵੀਡੀਓ ਕਈ ਵਾਰ ਪਿਛਲੀਆਂ ਨਹੀਂ ਦੇਖਦੇ ਹੈਗੇ ਤੁਸੀਂ, ਤਾਂ ਆਪਾਂ ਦੁਬਾਰਾ ਸਟਾਕ ਆਉਂਦਾ ਹੀ ਰਹਿੰਦਾ ਹੈਗਾ। ਹੁਣ ਦੁਬਾਰਾ ਆਇਆ ਹੈਗਾ ਸਟਾਕ, ਤਾਂ ਤੁਸੀਂ ਇਹਦੇ ਵਿੱਚ ਚੈੱਕ ਕਰ ਸਕਦੇ ਹੋਗੇ। 2000 ਇਹਨਾਂ ਦਾ ਪ੍ਰਾਈਸ ਹੈ ਜੀ, ਪਹਿਲਾਂ ਵੀ 2000 ਹੀ ਸੀਗਾ ਪ੍ਰਾਈਸ। ਦੇਖੋ, ਬਾਟਮ ਤੁਸੀਂ ਚੈੱਕ ਕਰ ਸਕਦੇ ਹੋਗੇ, ਮਹਿੰਦੀ ਕਲਰ ਦੀ ਬਾਟਮ ਹੈਗੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹ ਵਾਲਾ। ਇਹ ਜਿਸ ਤਰ੍ਹਾਂ ਮੈਂ ਪਾਇਆ ਹੋਇਆ ਉਹ ਸ਼ੇਡ ਦੇ ਵਿੱਚ ਆ ਗਿਆ, ਪਰ ਮੇਰੇ ਵਾਲੇ ਦੀ ਜਿਹੜੀ ਬਾਟਮ ਹੈਗੀ ਲਾਈਟ ਹੈਗੀ, ਇਹਦੇ ਨਾਲ ਰੱਖੀ ਹੋਈ ਹੈਗੀ ਥੋੜੀ ਜਿਹੀ ਡਾਰਕ। ਇਹ ਇੱਕ ਸੂਟ ਅਵੇਲੇਬਲ ਹੈਗਾ, 2000 ਪ੍ਰਾਈਸ ਹੈਗਾ। ਫਾਸਟਲੀ ਆਪਣਾ ਆਰਡਰ ਕਰ ਦਿਓ। ਬਾਟਮ ਇਹਦੇ ਨਾਲ ਇਹ ਵਾਲੀ ਹੈ, ਦੇਖੋ, ਡਾਰਕ ਪਿੰਕ ਕਲਰ ਦੀ, ਕਾਫੀ ਜ਼ਿਆਦਾ ਸੋਹਣਾ ਹੈਗਾ। ਜੇ ਤੁਸੀਂ ਸਿਲਾਈ ਕਰਵਾ ਕੇ ਮੰਗਵਾਉਣਾ, ਸਿਲਾਈ ਕਰਵਾ ਕੇ ਮੰਗਵਾ ਲਿਓ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਵੀ ਤੁਸੀਂ ਮੰਗਵਾ ਸਕਦੇ ਹੋ। ਸਕਰੀਨਸ਼ਾਟ ਲੈ ਲਓ ਜੀ, ਆਪਾਂ ਨੂੰ WhatsApp ਤੇ ਸੈਂਡ ਕਰ ਦਿਓ। ਤੇ ਆਹ ਕਲਰ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਇਹਦੇ ਵਿੱਚ ਆਪਣੇ ਕੋਲੇ ਇੱਕ ਸੂਟ ਅਵੇਲੇਬਲ ਹੋਊਗਾ, ਇੱਕ ਇਹਦੇ ਵਿੱਚੋਂ ਸੇਲ ਹੋਇਆ ਹੋਇਆ ਹੈਗਾ। ਦੇਖੋ ਜੀ, ਕਾਫੀ ਭੈਣਾਂ ਮੰਗਦੀਆਂ ਸੀਗੀਆਂ ਟੈਬੀ ਦੇ ਸੂਟ, ਤਾਂ ਤੁਸੀਂ ਲੈ ਸਕਦੇ ਹੋਗੇ। ਨਾਲ ਰਹੇਗੀ ਜੀ ਮਜੈਂਟਾ ਕਲਰ ਦੀ ਬਾਟਮ। ਸਕਰੀਨਸ਼ਾਟ ਲੈ ਲਓ। ਦੇਖੋ ਜੀ ਪ੍ਰਾਈਸ, ਆਹ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਹੈਗਾ ਇਹਦਾ 2000, ਠੀਕ ਹੈ ਜੀ। ਜਿਹੜਾ ਮੈਂ ਤੁਹਾਨੂੰ ਫਸਟ ਤੇ ਸੂਟ ਦਿਖਾਇਆ ਗਿਆ, ਇਹਦੇ ਨਾਲ ਦੇ ਦੋ ਸੂਟ ਨੇਗੇ ਆਪਣੇ ਕੋਲੇ।
ਤੇ ਇਹਦੇ ਨਾਲ ਦੇ ਵੀ ਹੈਗੇ ਨੇ ਜੀ ਦੋ ਸੂਟ ਅਵੇਲੇਬਲ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਬਾਟਮ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਤੁਸੀਂ ਇਹ ਤੇ ਵਰਕ ਕਰਵਾਉਣਾ, ਜਿੱਦਾਂ ਇਹ ਫਲਾਵਰ ਬਣੇ ਹੋਏ ਨੇਗੇ ਤੇ ਨਾਲ ਜਿਹੜਾ ਬੇਸ ਕਲਰ ਹੈ ਫਰੋਜ਼ੀ ਕਲਰ, ਉਦਾਂ ਦਾ ਇਹ ਕਲਰ ਪੈ ਕੇ ਬਹੁਤ ਜ਼ਿਆਦਾ ਸੋਹਣਾ ਸਲਵਾਰ ਤੇ ਵਰਕ ਹੋ ਜਾਊਗਾ। ਤੇ ਨਾਲ ਤੁਸੀਂ ਬਾਂਹ ਤੇ ਕੰਮ ਕਰਵਾਉਣਾ ਚਾਹੁੰਦੇ ਹੋਗੇ, ਮਤਲਬ ਆਰਮ ਤੇ ਕਢਾਈ ਕਰਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋਗੇ। ਨਾਲ ਇਹਦੇ ਜਿਸ ਤਰ੍ਹਾਂ ਮੈਂ ਰੱਖਿਆ ਹੈਗਾ ਟੈਬੀ ਲਾਈਨਿੰਗ ਦਾ ਦੁਪੱਟਾ, ਉਸ ਤਰ੍ਹਾਂ ਤੁਸੀਂ ਦੁਪੱਟਾ ਰਖਵਾ ਸਕਦੇ ਹੋਗੇ। ਪਰ ਤੁਸੀਂ ਜਦੋਂ ਵੀ ਆਰਡਰ ਦਿੰਦੇ ਹੁੰਦੇ ਹੋ ਨਾ, ਤੁਸੀਂ ਮੈਨੂੰ ਇਹ ਦੱਸਿਆ ਕਰੋ WhatsApp ਤੇ, ਜਦੋਂ ਵੀ ਤੁਹਾਡਾ ਆਰਡਰ ਹੁੰਦਾ ਹੈਗਾ ਹਨਾ, ਨੀਚੇ ਇਹ ਮੈਂਸ਼ਨ ਕਰ ਦਿਆ ਕਰੋ ਵੀ ਅਸੀਂ ਦੁਪੱਟਾ ਟਾਈ ਐਂਡ ਡਾਈ ਕਰਵਾਉਣਾ ਜਾਂ ਇੱਕ ਬੇਸ ਦਾ ਕਰਵਾਉਣਾ। ਕਈ ਭੈਣਾਂ ਦਾ ਜ਼ਿਆਦਾਤਰ ਆਪਣੇ ਕੋਲੇ ਟਾਈ ਐਂਡ ਡਾਈ ਹੀ ਹੋ ਕੇ ਜਾਂਦੇ ਨੇਗੇ। ਕਈ ਭੈਣਾਂ ਨਹੀਂ ਲਾਈਕ ਕਰਦੀਆਂ ਹੈਗੀਆਂ ਟਾਈ ਐਂਡ ਡਾਈ, ਇੱਕ ਬੇਸ ਦਾ ਦੁਪੱਟਾ ਲਾਈਕ ਕਰਦੇ ਨੇ। ਤਾਂ ਕਰਕੇ ਤੁਸੀਂ ਸਾਰਾ ਕੁਝ ਨੀਚੇ WhatsApp 'ਚ ਲਿਖ ਦਿਆ ਕਰੋ। ਜਦੋਂ ਵੀ ਅਸੀਂ ਤੁਹਾਡਾ ਆਰਡਰ ਕੋਈ ਵੀ ਕੰਮ ਤੇ ਲਵਾਉਂਦੇ ਆ ਜਾਂ ਸੂਟ ਸਿਲਾਈ ਲਈ ਜਾਂ ਵਰਕ ਲਈ ਜਾਂ ਅਸੀਂ ਫਿਰ ਆਹ ਦੁਪੱਟੇ ਵਗੈਰਾ ਡਾਈ ਕਰਨੇ ਦਿੰਦੇ ਆ ਨਾ, ਫਿਰ ਅਸੀਂ ਉੱਥੋਂ ਦੇਖ ਲੈਂਦੇ ਹੁੰਦੇ ਆ ਵੀ ਤੁਸੀਂ ਸਾਨੂੰ ਕੀ ਕਿਹਾ ਸੀਗਾ, ਕਿਉਂਕਿ ਮਿਸਟੇਕ ਨਹੀਂ ਰਹਿੰਦੀ। ਕਾਫੀ ਆਰਡਰ ਹੁੰਦੇ ਨੇਗੇ, ਤਾਂ ਕਰਕੇ ਇੰਨਾ ਯਾਦ ਵੀ ਨਹੀਂ ਰਹਿੰਦਾ ਹੈਗਾ ਆਪਣੇ। ਠੀਕ ਹੈ ਜੀ। ਤੇ ਇਹ ਸੀਗੇ ਅੱਜ ਵਾਲੇ ਸੂਟ ਟੈਬੀ ਦੇ। ਤੁਸੀਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ। ਇੱਕ ਕਾਫੀ ਭੈਣਾਂ ਦੇ ਫੋਨ ਆਉਂਦੇ ਹੁੰਦੇ ਨੇਗੇ ਵੀ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋਗੇ ਹਨਾ ਜੀ ਮਸ਼ੀਨ, ਕਿਉਂਕਿ ਹਨਾ ਸੌਰੀ ਪਹਿਲਾਂ ਹਨਾ, ਪਹਿਲੀ ਗੱਲ ਤਾਂ ਜੀ ਮੇਰੇ ਕਾਰੀਗਰ ਆਪਣੇ ਰੱਖੇ ਹੋਏ ਨੇਗੇ, ਤੇ ਦੂਜੀ ਗੱਲ ਜੀ ਹਨਾ ਆਪਾਂ ਜਿਹੜੀ ਮਤਲਬ ਮਸ਼ੀਨ ਵਰਕ ਦਾ ਕੰਮ ਕਰਵਾ ਰਹੇ ਹਾਂਗੇ, ਆਪਾਂ ਹੱਥ ਵਾਲੀ ਮਸ਼ੀਨ ਨਾਲ ਕਰਵਾਉਂਦੇ ਹੈਗੇ, ਕੰਪਿਊਟਰ ਮਸ਼ੀਨ ਨਾਲ ਨਹੀਂ ਕਰਵਾਉਂਦੇ ਹੈਗੇ, ਕਿਉਂਕਿ ਕੰਪਿਊਟਰ ਮਸ਼ੀਨ ਨਾਲ ਜਿਹੜੀਆਂ ਭੈਣਾਂ ਨੇ ਸੂਟ ਲੈਣੇ ਨੇ ਤੁਸੀਂ ਆਪਣੇ ਸ਼ਹਿਰ ਦੇ ਵਿੱਚੋਂ ਲੈ ਸਕਦੇ ਹੋਗੇ, ਤੇ ਆਪਾਂ ਤਾਂ ਜਿਹੜਾ ਵਰਕ ਹੋਊਗਾ ਆਪਣੀ ਹੱਥ ਵਾਲੀ ਮਸ਼ੀਨ ਨਾਲ ਹੀ ਹੋਊਗੀ ਮਸ਼ੀਨ ਵਰਕ ਦੀ ਕਢਾਈ। ਤੇ ਆਪਾਂ ਕੋਈ ਵੀ ਐਵੇਂ ਦੀ ਮਸ਼ੀਨ ਨਹੀਂ ਯੂਜ਼ ਕਰਦੇ ਹੈਗੇ ਜਿਹਦੇ ਵਿੱਚ ਅਸੀਂ ਕੰਪਿਊਟਰ ਵਰਕ ਕਰਾਈਏ ਜਾਂ ਕੋਈ ਵੀ ਮਸ਼ੀਨ ਤੇ ਅਸੀਂ ਕੰਮ ਕਰਵਾਈਏ। ਅਸੀਂ ਹੱਥ ਵਾਲੀ ਨਾਲ ਹੀ ਕੰਮ ਕਰਵਾਵਾਂਗੇ, ਉਹਦੀ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ ਤੇ ਉਹਦਾ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ। ਤੇ ਜਿਹੜਾ ਕੰਪਿਊਟਰ ਵਾਲੀ ਮਸ਼ੀਨ ਦਾ ਵਰਕ ਹੁੰਦਾ ਉਹ ਵਿੱਚ ਧੱਸ ਜਾਂਦਾ ਹੈਗਾ ਵਰਕ, ਤੇ ਜਿਹੜਾ ਹੱਥ ਵਾਲੀ ਮਸ਼ੀਨ ਦਾ ਹੁੰਦਾ ਹੈਗਾ ਉਹ ਥੋੜ੍ਹਾ ਜਿਹਾ ਉੱਠਵਾਂ ਉੱਠਵਾਂ ਜਿਹਾ ਹੁੰਦਾ ਨਾ, ਤਾਂ ਕਰਕੇ ਉਹਦੇ ਵਿੱਚ ਸਿੰਗਲ ਟਾਂਕੇ ਦਾ ਕੰਮ ਕਰਵਾ ਲਓ, ਜਿੱਦਾਂ ਮਰਜ਼ੀ ਤੁਸੀਂ ਤੀਲੇ ਦਾ ਕੰਮ ਕਰਵਾਉਣਾ ਉੱਦਾਂ ਕਰਵਾ ਸਕਦੇ ਹੋਗੇ। ਤੇ ਉਹਦੇ ਥੋੜ੍ਹਾ ਜਿਹਾ ਅਲੱਗ, ਉਹਦੀ ਜ਼ਿਆਦਾ ਫਿਨਿਸ਼ਿੰਗ ਹੁੰਦੀ ਹੈ ਤੇ ਗ੍ਰੇਸ ਵੀ ਜ਼ਿਆਦਾ ਪੈਂਦੀ ਹੈਗੀ ਹੱਥ ਵਾਲੀ ਮਸ਼ੀਨ ਦੀ। ਤੇ ਕੰਪਿਊਟਰ ਵਾਲੀ ਮਸ਼ੀਨ ਨਾਲ ਆਪਾਂ ਵਰਕ ਨਹੀਂ ਕਰਾਉਂਦੇ, ਸੋ ਭੈਣੋ ਸੌਰੀ ਹਨਾ। ਚਲੋ ਤੁਸੀਂ ਆਪਣਾ ਕੰਮ ਚਲਾਇਆ, ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਡਾ ਵੀ ਚਲੋ ਕੰਮ ਬਹੁਤ ਵਧੀਆ ਚੱਲੇ, ਆਪਾਂ ਕਹਿੰਦੇ ਆਂਗੇ ਸਾਰੀਆਂ ਭੈਣਾਂ ਆਪਣੀ ਮਿਹਨਤ ਕਰਦੀਆਂ ਨੇਗੀਆਂ। ਤੇ ਅੱਜ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਦਿਓ ਜੋ ਤੁਹਾਨੂੰ ਕੋਈ ਵੀ ਸੂਟ ਚਾਹੀਦਾ। ਸਾਰਿਆਂ ਦਾ ਪ੍ਰਾਈਸ ਹੈਗਾ ਗਾ 2000। ਤੇ ਦੁਪੱਟਾ ਤੁਸੀਂ ਦੱਸ ਦਿਓ ਵੀ ਸਾਨੂੰ ਚਾਹੀਦਾ ਕਿ ਨਹੀਂ ਚਾਹੀਦਾ ਹੈਗਾ, ਟਾਈ ਐਂਡ ਡਾਈ ਜਾਂ ਡਾਈ ਬੇਸ ਨਾਲ ਦਾ, ਲੈਸ ਵਗੈਰਾ ਲਗਾਉਣੀ, ਸਾਰਾ ਕੁਝ ਤੁਸੀਂ WhatsApp ਤੇ ਮੈਂਸ਼ਨ ਕਰ ਦਿਆ ਕਰੋ ਆਪਾਂ ਨੂੰ, ਠੀਕ ਹੈ ਜੀ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਲਾਈਕ ਜਰੂਰ ਕਰ ਦਿਆ ਕਰੋ, ਕਮੈਂਟ ਜਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।